ਪਾ ਜੀ ਮੈਨੂੰ ਦੱਸਦਾ ਲੱਗੜ ਜੀਣਾ ਹਾਂ ਹਾਂ ਜੀ ਸਰ ਕੀ ਉਹ ਜਾਣਨ ਦੀ ਹੀ ਨਾ ਉਹ ਮੰਦ ਆਏ ਭਾਜੀ ਇਹ ਨਹੀਂ ਕੀ ਮਾਮਲਾ ਇਹਦਾ ਕਤਲ ਅੱਜ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਸੀਗੀ ਕਿ 15 16 ਸਾਲ ਦੀ ਲੜਕੀ ਦਾ ਜਿਹੜਾ ਵਾ ਉਹ ਕਤਲ ਕਰ ਦਿੱਤਾ ਗਿਆ ਜਿਸ ਤੇ ਮੌਕੇ ਤੇ ਸਾਡੇ ਥਾਣਾ ਇਸਲਾਮਾਬਾਦ ਦੇ ਐਸ ਐਚਓ ਹਰਸਨਦੀਪ ਅਤੇ ਚੌਕੀ ਇੰਚਾਰਜ ਦਵਿੰਦਰ ਸਿੰਘ ਇਹਨਾਂ ਨੇ ਮੌਕੇ ਤੇ ਰਿਸਪੌਂਡ ਕੀਤਾ ਜਦੋਂ ਇਹ ਸਾਰਾ ਬਕਵਾ ਜਿਹੜਾ ਜਾ ਕੇ ਤਸਦੀਕ ਕੀਤਾ ਤਾਂ ਇਹ ਗੱਲ ਸਾਹਮਣੇ ਆਈ ਵੀ ਇਹ ਇੱਕ ਸੋਨੂ ਨਾਮ ਦਾ ਵਿਅਕਤੀ ਜਿਹੜਾ ਕੰਨੀਤਾ ਨਾਮ ਦੀ ਲੜਕੀ ਦੇ ਨਾਲ ਮੈਰਿਡ ਹੈ ਉਹ ਆਜਮਗੜ ਪਿੱਛੋਂ ਆਜਮਗੜ ਦੇ ਯੂਪੀ ਦੇ ਰਹਿਣ ਵਾਲੇ ਨੇ ਇੱਥੇ ਆ ਕੇ ਵਸੇ ਨੇ ਇੱਥੇ ਜਿਹੜਾ ਕਰੇਲੂ ਕੰਮਕਾਰ ਜਿਹੜਾ ਉਹ ਕਰਦੇ ਨੇ ਇਹ ਧੱਗਾ ਫੈਕਟਰੀ ਦੇ ਚਿਹੜੀ ਲੜਕੀ ਕੰਮ ਕਰਦੀ ਹੈ ਇਹਨਾਂ ਦੋਵਾਂ ਦੀ ਜਿਹੜੀ ਇਹ ਦੂਸਰੀ ਦੂਸਰੀ ਮੈਰਿਜ ਆ ਲੜਕੀ ਦੇ ਪਿਛਲੇ ਮੈਰਿਜ ਦੇ ਵਿੱਚੋਂ ਇੱਕ ਜਿਹੜੀ ਬੇਟੀ ਆ ਜੋ 15 16 ਸਾਲ ਦੀ ਬ੍ਰਿਤੀ ਨਾਂ ਦੀ ਤੇ ਇਸ ਮੈਰਿਜ ਦੇ ਵਿੱਚੋਂ ਇਹਦੇ ਨਾਲ ਸੋਨੂ ਦੇ ਨਾਲ ਮੈਰਿਜ ਦੇ ਵਿੱਚੋਂ ਇਸਦੇ ਤਿੰਨ ਬੱਚੇ ਨੇ ਇਹ ਜਿਹੜਾ ਸਤੇਲਾ ਬਾਪ ਸੋਨੂ ਆ ਇਹ ਉਸ ਜਿਹੜੀ ਲੜਕੀ ਜਿਹੜੀ ਉਸਦੇ ਪਹਿਲੇ ਸ਼ਾਦੀ ਤੋਂ ਸੀਗੀ ਪ੍ਰੀਤੀ ਉਸਦੇ ਉੱਤੇ ਇਹ ਮਾੜੀ ਨਿਗਾਹ ਜਿਹੜੀ ਉਹ ਰੱਖਣੀ ਸ਼ੁਰੂ ਕਰ ਦਿੱਤੀ ਜਿਸ ਦੀ ਗੱਲ ਤੇ ਇਸ ਦਾ ਘਰ ਦੇ ਵਿੱਚ ਜਿਹੜਾ ਟਕਰਾਅ ਰਹਿਣਾ ਸ਼ੁਰੂ ਹੋ ਗਿਆ ਅੱਜ ਸਵੇਰੇ ਜਦੋਂ ਨੀਤਾ ਆਪਣੇ ਬਾਕੀ ਬੱਚਿਆਂ ਨੂੰ ਲੈ ਕੇ ਆਪਣੇ ਕੰਮ ਤੇ ਗਈ ਆ ਤੇ ਕਰੀਬ ਸਵੇਰੇ 8:00 8:00 ਦੇ ਵੀ ਕਰੀਬ ਤੇ ਜਦੋਂ ਇਹ ਵਾਪਸ ਆਈਆ ਘੰਟੇ ਬਾਅਦ ਇਹਨੇ ਵੇਖਿਆ ਵੀ ਜਿਹੜੀ ਇਹਦੀ ਲੜਕੀ ਦੀ লাশ ਜਿਹੜੀ ਆ ਘਰ ਦੇ ਵਿੱਚ ਲਤ-ਪਤ ਪਈ ਸੀਗੀ ਇਹ ਸਾਰੇ ਜਦੋਂ ਵਕੀ ਨੂੰ ਤਸਦੀਕ ਕੀਤਾ ਗਿਆ ਇਸ ਸਾਡੀ ਟੀਮ ਵੱਲੋਂ ਤੇ ਇਸ ਦੇ ਵਿੱਚ ਇਹ ਸਾਹਮਣੇ ਆ ਕਿ सोनू ਨੇ ਜਿਹੜਾ ਉਸ ਲੜਕੀ ਆਪਣੀ ਜਿਹੜੀ ਉਹਦੀ ਸਤੇਲੀ ਬੇਟੀ ਲੱਗਦੀ ਸੀਗੀ ਉਸ ਦਾ ਇਹਨੇ ਆਪ ਕਤਲ ਕਰ ਦਿੱਤਾ ਜਿਸ ਲੱਕੜੀ ਦੇ ਨਾਲ ਜਿਹੜਾ ਕਤਲ ਉਹਦੇ ਸਿਰ ਦੇ ਵਿੱਚ वार ਕੀਤੇ ਨੇ ਉਹ ਵੀ ਬਰਾਮਦ ਕਰ ਲਈ ਗਈ ਆ ਇਹ ਸਾਰੇ ਘਟਨਾਕਰਮ ਦੇ ਉੱਤੇ ਮਕਦਮਾ ਨੰਬਰ ਜਿਹੜਾ 408 ਹੈ ਅੰਡਰ ਸੈਕਸ਼ਨ 103 ਬੀ ਐਨਐਸ ਜਿਹੜਾ ਉਹ ਦਰਜ ਕੀਤਾ ਗਿਆ ਜਿਸ ਦੇ ਵਿੱਚ ਇਸ ਦੋਸ਼ੀ ਦੀ ਅਰੈਸਟ ਕਰ ਲਈ ਗਈ ਹੈ ਉਸ ਨੂੰ ਪੇਸ਼ ਅਦਾਲਤ ਕਰਕੇ ਇਸ ਦਾ ਮਾਨਡ ਹਾਸਲ ਕਰਕੇ ਜਿਹੜੀ ਤਫਤੀਸ਼ ਅੱਗੇ ਕੀਤੀ ਜਾਵੇਗੀ ਠੀਕ